ਤਾਰਾ ਕੁਮਾਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਬੀਤੇ ਦਿਨੀ ਪਿੰਡ ਮਾੜੀਤਾਂ ਦਾ ਵਿਖੇ ਇੱਕ ਘਰ ਤੇ ਗੋਲੀਆਂ ਚਲਾਉਣ ਵਾਲੇ ਪੰਜ ਵਿਅਕਤੀਆਂ ਵਿੱਚੋਂ ਦੋ ਵਿਅਕਤੀਆਂ ਨੂੰ ਪੁਲਿਸ ਵੱਲੋਂ ਇੱਕ ਰਿਵਾਲਵਰ, ਚਾਰ ਜਿੰਦਾ ਰੌਂਧ ਅਤੇ ਦੋ ਮੋਟਰਸਾਈਕਲਾਂ ਸਮੇਤ ਕਾਬੂ ਕਰ ਲਿਆ ਗਿਆ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਸ਼੍ਰੀ ਹਰਗੁਬਿੰਦਪੁਰ ਸਾਹਿਬ ਰਾਜੇਸ਼ ਕੱਕਰ ਨੇ ਦੱਸਿਆ ਕਿ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੁਟਿਆਲ ਦੇ ਹੁਕਮਾ ਤਹਿਤ ਮਾਰੇ ਅੰਸਰਾ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਕਾਰਵਾਈ ਕਰਦੇ ਹੋਏ ਇੱਕ ਘਰ ਤੇ ਗੋਲੀਆਂ ਚਲਾਉਣ ਵਾਲੇ ਪੰਜ ਵਿਅਕਤੀਆਂ ਵਿੱਚੋਂ ਦੋ ਵਿਅਕਤੀਆਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਅਤੇ ਬਾਕੀ ਤਿੰਨ ਵਿਅਕਤੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਹਾਂਜੀ ਸਰ ਅੱਜ ਪ੍ਰੈਸ ਕਾਨਫਰੰਸ ਕੀਤੀ ਤਹੀ ਇਹਦੇ ਵਿੱਚ ਇੱਕ ਪਿਸਤਲ ਸਮੇਤ ਕੁਝ ਨੌਜਵਾਨ ਕਾਬੂ ਕੀਤੇ ਨੇ ਉਸ ਸੰਬੰਧੀ ਜਾਣਕਾਰੀ ਜਿਹੜੀ ਦੀ ਹੋਈ। ਕੁਲਤਿਰ ਪਿੰਲਾ ਮਿਤੀ 6/3/24 ਨੂੰ ਕਰੀਬ ਕੋ ਪੌਣੇ 8 ਵਜੇ ਇੱਕ ਪਿੰਡ ਦਾ ਬਾਈ ਟੰਡਾ ਸ਼੍ਰੀ ਹਰਗੋਬਿੰਦ। ਉਹਦੇ ਵਿੱਚ ਇੱਕ ਅਰਮਿੰਦਰ ਸਿੰਘ ਨਾਮ ਦੇ ਵਿਅਕਤੀ ਦੇ ਘਰ ਦੇ ਬਾਗ ਦੋ ਅਣਖਿਤ ਗੋਲੀਆਂ ਮਾਰ ਕੇ ਸੀ ਗੇਟ ਦੇ ਵਿੱਚ। ਉਹਦੇ ਉੱਤੇ ਮੌਕੇ ਤੇ ਫੌਰੀ ਕਾਰਵਾਈ ਕਰਦੇ ਐ ਐਸਓ ਪਰਚਾ ਰਿਪੋਰਟ ਕੀਤਾ। ਐਸਓ ਕਮਾਨ ਨੇ ਉੱਥੇ ਬਹੁਤ ਦੀ ਤਫ਼ਤੀਸ਼ ਮਦਦ ਲਿਆਂਦੀ। ਦੌਰਾਨੇ ਤਫ਼ਤੀਸ਼ ਇਹਨਾਂ ਨੇ ਦੋ ਵਿਅਕਤੀ ਜਿਹੜੇ ਉਹ ਗ੍ਰਿਫਤਾਰ ਕੀਤੇ ਐ ਤੇ ਉਹਨਾਂ ਕੋਲ ਇੱਕ ਪਿਸਟਲ ਬੰਦ ਦਿੱਤਾ ਪਤੀ ਬੋਲਦਾ। ਕ੍ਰੀਨਾ ਚ ਤ੍ਰਿਸ਼ ਦਾ ਸਾਹਮਣੇ ਆਈ ਹੈ ਕਿ ਜਿਹੜੇ ਟੋਟਲ ਜੀ ਵਾਰਦਾਤ ਦੇ ਵਿੱਚ ਦੋਵਾਂ ਤੋਂ ਇਲਾਵਾ ਟੋਟਲ 5 ਵਿਅਕਤੀ ਜਿਹੜੇ ਹੈਗੇ ਆ ਇਨਵੋਲਵ ਨੇ ਦੋ ਹੁਕ ਗ੍ਰਿਫਤਾਰ ਹੋ ਗਏ ਆ ਜਿਹੜੇ ਬਾਕੀ ਤਿੰਨ ਜਿਹੜੇ ਆ ਉਹਨਾਂ ਤੇ ਹਾਲੇ ਕਤੀ ਚੱਲ ਰਹੀ ਹੈ ਇਹ ਜਿਹੜੇ ਗ੍ਰਿਫਤਾਰ ਕੀਤੇ ਗਏ ਕਿੱਥੋਂ ਕਿੱਥੋਂ ਦਾ ਸਬੰਧ ਰੱਖਦੇ ਇਹਨਾਂ ਦਾ ਕੋਈ ਬੈਕਗ੍ਰਾਉਂਡ ਜਿਹੜੀ ਕ੍ਰਿਮਿਨਲ ਆ ਜਾਂ ਕਿੱਦਾਂ ਦੇ ਬੰਦੇ ਨੇ ਅਸੀਂ ਦੋ ਬੰਦੇ ਗ੍ਰਿਫਤਾਰ ਹੋਏ ਨੇ ਇੱਕ ਤੇ ਜਿਹੜਾ ਹੈ ਸੰਦੀਪ ਸਿੰਘ ਆ ਪਿੰਡ ਖੋਜ ਖੋਜਗੀਪੁਰ ਦਾ ਇਹਦੇ ਆਲਰੇਡੀ ਇੱਕ ਪਰਚਾ ਦਸਤਾ 302 ਦਾ ਇੱਕ ਪਰ ਉਹਦੇ ਸਜ਼ਾ ਜਾਵੈ ਤੇ ਉੱਤੇ ਪਰੋਲ ਇਹ ਸਰ ਜਿਹੜਾ ਪਿਸਟਲ ਨਾਲ ਕਵਰ ਹੋਇਆ ਵਾ ਇਹ ਦੇਸੀ ਹੈ ਕਿ ਜਾਂ ਇਹ ਨਹੀਂ ਇਹ ਜਿਹੜਾ ਪਿਸਟਲ ਦੇ ਨੰਬਰ ਤੋਂ ਤੇ ਜਿਸਨੇ ਜਹਾਂ ਦਿਲ ਮਹਿਸੂਸ ਹੋ ਰਿਹਾ ਕਿ ਇਹ ਨੰਬਰ ਇਹ ਸੰਸੀ ਹੈ ਅਸੀਂ ਇਹਨੂੰ ਹਲੇ ਦਰਸ਼ਨ ਕਰ ਕਰ ਰਹੇ ਹਾਂ ਕਿ ਇਹਦਾ ਦੇਸੀ ਨਹੀਂ ਹੈਗਾ ਇਹ ਦੂਜੇ ਇਸ ਨਾਲ ਜਿਹੜੇ ਦੁਆਰ ਦਾ ਜਿਹੜੇ ਦੋ ਜਿਹੜੇ ਵਕਤ ਜਿਹੜੇ ਵਿਕਰ ਵਕਤ ਦੇ ਉਹ ਹੀ ਪਕੜੇ ਆ ਇੱਕ ਸਪਲੈਂਡਰ ਸੀ ਇੱਕ ਮੋਟਰ ਸਪਲੈਂਡਰ ਤੇ ਇੱਕ ਪਲਸਰ ਸੀ ਸਰ ਜਿਹੜੇ ਹੋਰ ਬੰਦੇ ਤੁਸੀਂ ਕਹਿ ਰਹੇ ਕਿ ਜੇ ਫੜੇ ਜਾਣ ਵਾਲੇ ਨੇ ਉਹ ਲੋਕਲ ਨੇ ਕਿ ਜਾਂ ਉਹ ਉਹ ਵੀ ਐਸੇ ਟਾਈਪ ਦੇ ਬੰਦੇ ਨੇ ਉਹ ਇਸੇ ਟਾਈਪ ਦੇ ਬੰਦਾ ਲਗਬਰ ਪਿੰਡਾਂ ਦੇ ਬਟਾ ਨੇ ਉਹ ਹਾਲੇ ਤੱਕ ਅਸੀਂ ਕੋਈ ਨਹੀਂ ਕਰਨੇ ਅਸੀਂ ਉਹ ਤੁਹਾਡੀ ਤਪੀਛ ਚਲ ਗਈ ਤੇ ਸਰ ਇਹਨਾਂ ਗੋਲੀ ਕਿਉਂ ਚਲਾਈ ਸੀ ਉਹ ਜਿਹੜੇ ਘਰ ਦੇ ਉੱਪਰ ਜਿਹੜੇ ਮਾਰੀਟਾਂ ਦਾ ਗੋਲ ਚਲਾਈ ਕਿਉਂ ਚਲਾਈ ਜਿਹੜੇ ਪਿੰਡ ਉਹ ਜਿਹੜੇ ਘਰ ਵਾਲੇ ਨੇ ਵੈਸੇ ਵਿਅਕਤੀ ਉਹਨਾਂ ਦੇ ਦੌਰਾਨ ਤਸਪੀਸ਼ ਇਹੋ ਜੀ ਕੋਈ ਵੀ ਜਿਹੜੀ ਨਾ ਗੱਲ ਸਾਹਮਣੇ ਨਹੀਂ ਲਿਆਂਦੀ ਤੇ ਇਸ ਟੌਪਿਕ ਤੇ ਉਹਦੇ ਵੀ ਤੁਹਾਡਾ ਮੇਨ ਐਂਡ ਤੁਹਾਡਾ ਟੌਪਿਕ ਇਹੀ ਹੈ ਗੋਲੀ ਕਿਉਂ ਚਲਾਣਾ ਉਹ ਅੰਡਰ ਤੇ ਤੀਜੇ ਦਾ ਇੱਕ ਜਿਹੜਾ ਜਿਹੜਾ ਬੰਦਾ ਹੱਥ ਆ ਪਕੜਨਾ ਬਾਕੀ ਹੈ ਉਹ ਤੋਂ ਸਾਰੇ ਖਾਸ ਹੋ ਜਾਣਗੇ ਜਦੋਂ ਵੀ ਇਹ ਹਰ ਦੀ ਗੱਲ ਸਾਹਮਣੇ ਇਹ ਤੁਹਾਡੇ ਨੁਕਸੀਆਂ ਹੋਣਗੇ